ਮੇਰੇ ਕੋਲ ਕਾਫੀ ਇਦਾਂ ਦੇ ਲੜਕੀਆਂ ਦੇ ਮੈਸੇਜ ਆਉਂਦੇ ਰਹਿੰਦੇ ਆ, ਬੱਚੀਆਂ ਦੇ, ਜਿਹੜੀਆਂ ਕਹਿੰਦੀਆਂ, ਸਰ ਜੀ, ਸਾਡੀ ਗ੍ਰੈਜੂਏਸ਼ਨ ਤਾਂ ਕੰਪਲੀਟ ਆ, ਅੱਗੇ ਅਸੀਂ ਕੀ ਕਰ ਸਕਦੇ ਹਾਂ, ਫਿਊਚਰ ਕੈਰੀਅਰ ਕੀ ਹੋ ਸਕਦਾ ਆ? ਬਹੁਤ ਸਾਰੀਆਂ ਇਦਾਂ ਦੀਆਂ ਲੜਕੀਆਂ ਪੈਸ਼ਨੇਟ ਹੁੰਦੀਆਂ ਨੇ ਜਿਨ੍ਹਾਂ ਦੀ ਮੈਰਿਜ ਜਲਦੀ ਉਮਰ 'ਚ ਹੋ ਜਾਂਦੀ ਹੈ, ਲੇਕਿਨ ਉਹਨਾਂ ਦਾ ਪੜ੍ਹਨ ਦਾ ਬਹੁਤ ਮਨ ਹੁੰਦਾ। ਉਹ ਵੀ ਅਕਸਰ ਮੈਨੂੰ ਪੁੱਛਦੇ ਰਹਿੰਦੇ ਕਿ ਵੱਡੇ ਬਾਈ, ਕੀ ਕਰ ਸਕਦੇ ਆਪਾਂ ਅੱਗੇ? ਇਹਦੇ ਨਾਲ ਨਾਲ ਹੀ ਆ ਪਿੱਛੇ ਕੁਝ ਕੁ ਦਿਨ ਪਹਿਲਾਂ ਚੰਡੀਗੜ੍ਹ 1746 ਬੱਚੇ ਬੱਚੀਆਂ ਨੂੰ ਪੰਜਾਬ ਪੁਲਿਸ ਕਾਂਸਟੇਬਲ ਦੇ ਜੁਆਇਨਿੰਗ ਲੈਟਰ ਮਿਲੇ। ਉਹਨਾਂ ਦੇ ਵੀ ਸਵਾਲ ਸੀਗੇ ਕਿ ਸਰ, ਅਸੀਂ ਗ੍ਰੈਜੂਏਸ਼ਨ ਵੀ ਕੀਤੀ ਹੋਈ ਆ, ਹੁਣ ਸਾਨੂੰ ਕਾਂਸਟੇਬਲ ਦੀ ਜੌਬ ਤਾਂ ਮਿਲ ਗਈ, ਹੁਣ ਅਸੀਂ ਅੱਗੇ ਦਾ ਕੀ ਕਰੀਏ? ਸੋ ਇਹ ਸਾਰੇ ਸਵਾਲ ਜਿਹੜੇ ਹੈਗੇ ਆ, ਅੱਗੇ ਦਾ ਕੀ ਕਰੀਏ, ਉਹਨਾਂ ਸਵਾਲਾਂ ਦਾ ਜਵਾਬ ਲੈ ਕੇ ਆਇਆ। ਤੁਸੀਂ ਸਾਹਮਣੇ ਦੇਖ ਲਓ ਕਿ ਪੰਜਾਬ ਦੀਆਂ ਧੀਆਂ ਦੇ ਕੋਲੇ ਐਸਡੀਐਮ, ਡੀਐਸਪੀ ਤੇ ਤਹਿਸੀਲਦਾਰ ਬਣਨ ਦਾ ਇੱਕ ਬਹੁਤ ਵਧੀਆ ਮੌਕਾ ਹੈ ਜੀ। ਉਹ ਬਹੁਤ ਵਧੀਆ ਮੌਕਾ ਕਿਉਂ ਆ, ਉਹਦੇ ਉੱਤੇ ਆਪਾਂ ਚਰਚਾ ਕਰਾਂਗੇ। ਸੋ ਪੂਰੀ ਵੀਡੀਓ ਬੜੇ ਧਿਆਨ ਨਾਲ ਦੇਖਿਓ। ਵਧੀਆ ਲੱਗੀ ਤਾਂ ਕਿਸੇ ਦੋਸਤ, ਮਿੱਤਰ, ਸੱਜਣ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ ਤਾਂ ਕਿ ਉਹਦੇ ਤੱਕ ਇਨਫੋਰਮੇਸ਼ਨ ਇਹ ਪਹੁੰਚ ਜਾਵੇ। ਇਨਫੋਰਮੇਸ਼ਨ ਪਹੁੰਚਾਉਣੀ ਇਸ ਕਰਕੇ ਜ਼ਰੂਰੀ ਆ ਕਿਉਂਕਿ ਪੰਜਾਬ ਦੇ ਯੂਥ ਦੇ ਕੋਲੇ ਅੱਜ ਦੀ ਘੜੀ ਵਿੱਚ ਜੇ ਕਮੀ ਆ ਤਾਂ ਸਿਰਫ ਇੱਕੋ ਚੀਜ਼ ਦੀ ਆ, ਉਹ ਹੈ ਇਨਫੋਰਮੇਸ਼ਨ ਦੀ। ਟੈਲੈਂਟ ਦੀ ਕੋਈ ਕਮੀ ਨਹੀਂ, ਪੜ੍ਹਾਈ ਲਿਖਾਈ ਦੀ ਕੋਈ ਕਮੀ ਨਹੀਂ, ਬਹੁਤ ਮਿਹਨਤੀ ਸਾਡਾ ਯੂਥ ਆ, ਬਹੁਤ ਡੈਡੀਕੇਟਡ ਆ। ਸੋ ਇਸ ਇਨਫੋਰਮੇਸ਼ਨ ਨੂੰ ਹਰੇਕ ਬੱਚੇ ਤੱਕ ਪਹੁੰਚਾਓ ਤਾਂ ਕਿ ਪੰਜਾਬ ਦੇ ਯੂਥ ਨੂੰ ਸਹੀ ਰਾਹ ਦੇਣ ਦੇ ਵਿੱਚ ਤੁਹਾਡਾ ਵੀ ਇੱਕ ਯੋਗਦਾਨ ਹੋਵੇ। ਸੋ ਇਸ ਵੀਡੀਓ ਨੂੰ ਕਰਦੇ ਹਾਂ ਸ਼ੁਰੂਆਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਫਤਿਹ ਸਿੰਘ, ਸਵਾਗਤ ਕਰਦਾ ਤੁਹਾਡਾ Punjab PCS adda247 ਦੇ YouTube channel ਦੇ ਉੱਤੇ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਪੰਜਾਬ ਦੀਆਂ ਧੀਆਂ ਕੋਲੇ ਡੀਐਸਪੀ, ਐਸਡੀਐਮ, ਤਹਿਸੀਲਦਾਰ ਬਣਨ ਦਾ ਇੱਕ ਸੁਨਹਿਰਾ ਮੌਕਾ ਹੈਗਾ। ਉਹ ਕਿਵੇਂ ਹੈਗਾ, ਮੈਂ ਦੱਸ ਦਿੰਦਾ। ਡੀਐਸਪੀ, ਐਸਡੀਐਮ ਤੇ ਤਹਿਸੀਲਦਾਰ ਬਣਿਆ ਕਿਵੇਂ ਜਾਂਦਾ? ਸਭ ਤੋਂ ਪਹਿਲੇ ਨੰਬਰ ਤੇ ਸਾਡੇ ਜੇ ਪੰਜਾਬ ਦੇ ਵਿੱਚ ਦੇਖੀਏ ਤਾਂ ਇੱਕ ਪੇਪਰ ਹੁੰਦਾ ਹੈ ਜਿਹਨੂੰ ਅਸੀਂ ਕਹਿੰਦੇ ਆ Punjab PCS ਦਾ ਪੇਪਰ, ਠੀਕ ਆ। ਹੁਣ ਉਹ ਪੇਪਰ ਪੰਜਾਬ ਦੀ ਇੱਕ ਬਾਡੀ ਆ PPSC, ਉਹ ਕੰਡਕਟ ਕਰਦੀ ਹੈ, ਉਹ ਪੇਪਰ ਲੈਂਦੀ ਹੈ। ਜਦੋਂ ਪੇਪਰ ਕਲੀਅਰ ਹੋ ਜਾਂਦਾ ਤੇ ਤੁਹਾਨੂੰ ਨੌਕਰੀ ਮਿਲ ਜਾਂਦੀ ਹੈ। ਹੁਣ ਇੱਥੇ ਸੋਚਣ ਵਾਲੀ ਗੱਲ ਆ ਵੀ ਸਰ, ਇਕੱਲਾ ਕੁੜੀਆਂ ਲਈ ਸੁਨਹਿਰੀ ਮੌਕਾ ਕਿਉਂ, ਮੁੰਡਿਆਂ ਲਈ ਕਿਉਂ ਨਹੀਂ ਹੈਗਾ? ਇਹ ਵੀ ਤੁਸੀਂ ਸੋਚ ਸਕਦੇ ਹੋ ਨਾ, ਖਾਸ ਕਰ ਕੁੜੀਆਂ ਪੁੱਛ ਸਕਦੀਆਂ ਨੇ ਵੀ ਸਰ ਜੀ, ਇਹ ਤਾਂ ਤੁਸੀਂ ਉਹੀ ਲਿਖ ਦਿੱਤਾ ਜੀ। ਮੈਂ ਸਮਝਾਉਣਾ ਕਿਉਂ। ਮੈਂ ਪੇਪਰ ਬਾਰੇ ਵੀ ਦੱਸੂੰਗਾ, ਪੇਪਰ ਦਾ ਪੈਟਰਨ ਵਗੈਰਾ ਕੀ ਹੈ, ਸਾਰੀ ਡਿਟੇਲ ਦੱਸੂੰਗਾ। ਲੇਕਿਨ ਉਦੋਂ ਪਹਿਲਾਂ ਕੁੜੀਆਂ ਕੋਲ ਸੁਨਹਿਰੀ ਮੌਕਾ ਇਸ ਕਰਕੇ ਆ ਕਿਉਂਕਿ ਜਦੋਂ ਜਿੰਨੀਆਂ ਵੀ ਪੋਸਟਾਂ ਆਉਣਗੀਆਂ ਪੰਜਾਬ ਦੇ PCS ਦੇ ਵਿੱਚ, ਉੱਥੇ 33% ਰਿਜ਼ਰਵੇਸ਼ਨ ਹੈ ਕੁੜੀਆਂ ਦੀ। ਆਪਾਂ ਅਕਸਰ ਕਹਿੰਦੇ ਨਾ ਵੀ ਜੋ ਰਿਜ਼ਰਵ ਕੋਟਾ, ਉਹਨਾਂ ਨੂੰ ਛੇਤੀ ਨੌਕਰੀ ਮਿਲ ਜਾਂਦੀ ਆ ਕਿਉਂਕਿ ਉਹਨਾਂ ਕੋਲੇ ਰਿਜ਼ਰਵੇਸ਼ਨ ਹੁੰਦੀ ਆ। ਮੈਕਸਿਮਮ ਰਿਜ਼ਰਵੇਸ਼ਨ 27% ਹੁੰਦੀ ਆ OBC ਦੀ ਮੈਕਸਿਮਮ, ਇਦੋਂ ਵੱਧ ਕਿਸੇ ਵੀ ਕੈਟਾਗਰੀ ਨੂੰ ਰਿਜ਼ਰਵੇਸ਼ਨ ਨਹੀਂ ਮਿਲਦੀ। ਤੇ ਜੇ ਮੈਂ ਲੜਕੀਆਂ ਦੀ ਗੱਲ ਕਰਾਂ, ਕੁੜੀਆਂ ਦੀ ਗੱਲ ਕਰਾਂ, ਇੱਥੇ ਕੁੜੀਆਂ ਨੂੰ 33% ਰਿਜ਼ਰਵੇਸ਼ਨ ਦਿੱਤੀ ਜਾ ਰਹੀ ਹੈ ਪੰਜਾਬ ਸਰਕਾਰ ਦੇ ਦੁਆਰਾ ਐਸਡੀਐਮ, ਡੀਐਸਪੀ ਤੇ ਤਹਿਸੀਲਦਾਰ ਦੇ ਪੇਪਰ ਦੇ ਵਿੱਚ। ਓਪਰਚੁਨਿਟੀ ਤਾਂ ਹੈ ਫਿਰ।
ਜਿਹੜਾ ਹਜੇ ਵੀ ਕਹਿੰਦਾ ਨਹੀਂ ਓਪਰਚੁਨਿਟੀ, ਫਿਰ ਉਹ ਗੱਲ ਮੇਰੇ ਯਾਦ ਆਉਂਦੀ ਆ ਵੀ ਜਿਹਨੇ ਨਹੀਂ ਕਰਨਾ ਉਹਦੇ ਲਈ ਬਹਾਨਿਆਂ ਦੀ ਤੇ ਜਿਹਨੇ ਕਰਨਾ ਆ ਉਹਦੇ ਲਈ ਮੌਕਿਆਂ ਦੀ ਕੋਈ ਥੋੜ ਨਹੀਂ ਹੈਗੀ। ਜਿਹਨੇ ਕੁਝ ਕਰਨਾ ਉਹਦੇ ਕੋਲ ਮੌਕੇ ਬਹੁਤ ਆ, ਜਿਹਨੇ ਨਹੀਂ ਕਰਨਾ ਉਹਨੂੰ 100% ਰਿਜ਼ਰਵੇਸ਼ਨ ਦੇ ਕੋਲ ਤਾਂ ਵੀ ਨਹੀਂ ਕੁਝ ਹੋਣਾ। ਠੀਕ ਆ ਜੀ, ਪਹਿਲਾ ਮੌਕਾ ਇਹ ਆ ਵੀ ਸਾਡੇ ਕੋਲੇ ਰਿਜ਼ਰਵੇਸ਼ਨ ਹੈ। ਦੂਜਾ ਸਭ ਤੋਂ ਵੱਡਾ ਮੌਕਾ ਵੀ ਜਿਹੜਾ ਪੇਪਰ ਆ, ਜਿਵੇਂ PCS ਦੇ ਮੈਂ ਪੇਪਰ ਦੀ ਗੱਲ ਕਰਾਂ, ਇੱਕ ਵਾਰ ਤੁਹਾਨੂੰ ਮੈਂ ਇੱਥੇ ਦਿਖਾ ਦਿੰਦਾ ਆ, ਠੀਕ ਹੈ। ਸੋ ਆਹ ਦੇਖੋ, ਬੱਚੀਆਂ ਨੇ ਇਹ ਬਹੁਤ ਪੜ੍ਹਦੀਆਂ ਨੇ ਮਿਹਨਤ ਕਰਕੇ, ਪਰ ਇੱਕ ਏਜ ਤੋਂ ਬਾਅਦ ਬਾਅਦ ਦੇ ਵਿੱਚ ਇਹਨਾਂ ਦੇ ਸੁਪਨੇ ਜਿਹੜੇ ਉਹ ਟੁੱਟ ਜਾਂਦੇ ਨੇ ਕਿਉਂਕਿ ਉਹਨਾਂ ਕੋਲ ਇਨਫੋਰਮੇਸ਼ਨ ਨਹੀਂ ਹੁੰਦੀ। ਸਾਡੇ ਪਰਿਵਾਰਾਂ 'ਚ ਕਹਿੰਦੇ ਆ ਕੁੜੀਆਂ ਨੂੰ ਪ੍ਰਾਈਵੇਟ ਜੌਬ ਨਹੀਂ ਕਰਾਉਣੀ, ਠੀਕ ਆ, ਨਹੀਂ ਕਰਾਉਣੀ। ਉਹ ਕੁੜੀਆਂ ਨੂੰ DSP ਤਾਂ ਲਵਾ ਸਕਦੇ ਆ ਨਾ, ਕੁੜੀਆਂ ਨੂੰ ਤਹਿਸੀਲਦਾਰ ਤਾਂ ਲਵਾ ਸਕਦੇ ਆ, ਕੁੜੀਆਂ ਨੂੰ SDM ਤਾਂ ਲਵਾ ਸਕਦੇ ਹੋ। ਤੁਸੀਂ ਨਹੀਂ ਲਵਾਉਣਾ, ਉਹਨਾਂ ਨੂੰ ਪੜ੍ਹਨ ਦਾ ਮੌਕਾ ਦੇ ਦਿਓ, ਉਹਨਾਂ ਨੇ ਆਪਣੇ ਆਪ ਲੱਗ ਜਾਣਾ। ਇੰਨਾ ਟੈਲੈਂਟ ਹੈਗਾ ਪੰਜਾਬ ਦੀਆਂ ਧੀਆਂ ਦੇ ਵਿੱਚ। ਸੋ ਦੂਜਾ ਮੌਕੇ ਦੀ ਮੈਂ ਗੱਲ ਕਰਾਂ, ਜੇ ਮੈਂ ਦੂਜੇ ਮੌਕੇ ਦੀ ਗੱਲ ਕਰਾਂ ਤਾਂ ਉਹਦੇ ਵਿੱਚ ਸਾਡੇ ਕੋਲ ਕੀ ਹੈ, ਪੰਜਾਬ PCS ਦੇ ਪੇਪਰ ਦੀ ਗੱਲ ਕਰੀਏ ਤਾਂ ਪੰਜਾਬ PCS ਦਾ ਜਿਹੜਾ ਪੇਪਰ ਆ 2012 ਵਿੱਚ ਹੋਇਆ ਸੀਗਾ, ਉਦੋਂ ਪਹਿਲਾਂ ਵੀ ਹੋਇਆ ਸੀਗਾ, ਫਿਰ ਰੌਲਾ ਜਿਹਾ ਪੈ ਗਿਆ। ਇਹ ਦੁਬਾਰਾ 2013 ਵਿੱਚ ਕੰਡਕਟ ਕੀਤਾ ਗਿਆ, ਫਿਰ 2015 ਵਿੱਚ ਆਇਆ, ਫਿਰ 2018 ਵਿੱਚ ਆਇਆ, ਫਿਰ 2021 ਵਿੱਚ ਆਇਆ। ਇਹ ਇਤਿਹਾਸ ਆ, ਇਹ ਹਰੇਕ ਵਾਰ 3-3 ਸਾਲ ਦਾ ਗੈਪ ਸੀਗਾ। ਜੇ ਹੁਣ ਦੀ ਸੋਚੀਏ ਤਾਂ 2024 ਵਿੱਚ ਆਉਣਾ ਚਾਹੀਦਾ ਸੀਗਾ, ਪਰ ਆਇਆ ਨਹੀਂ, ਯਾਨੀ ਕਿ ਹਜੇ ਲੇਟ ਚੱਲ ਰਿਹਾ ਪੇਪਰ। ਸੋ ਕਿੰਨਾ ਕੁ ਲੇਟ ਕਰ ਲੈਣਗੇ, ਸਾਲ ਕਰ ਲੈਣਗੇ, 1.5 ਸਾਲ ਕਰ ਲੈਣਗੇ, ਯਾਨੀ ਕਿ ਉਮੀਦ ਆ ਕਿ 2026 ਵਿੱਚ, ਸੌਰੀ 2025 ਵਿੱਚ ਪੇਪਰ ਆ ਜਾਊਗਾ ਜੀ। ਯਾਨੀ ਕਿ ਜੇ ਅੱਜ ਤੋਂ ਸਾਲ ਬਾਅਦ ਪੇਪਰ ਆਉਂਦਾ ਆ ਤਾਂ ਫਿਰ ਬਾਈ ਇਹ ਪੇਪਰ ਨੂੰ ਪੜ੍ਹਨ ਦੇ ਲਈ ਪੜ੍ਹਨਾ ਵੀ ਪੈਂਦਾ, ਸਾਲ ਕੁ ਤਾਂ ਪੜ੍ਹਾਈ ਕਰਨੀ ਪੈਂਦੀ ਆ। ਦੂਜਾ ਮੌਕਾ ਇਹ ਸਾਡੇ ਲਈ ਬਣ ਗਿਆ। ਪਹਿਲਾ ਰਿਜ਼ਰਵੇਸ਼ਨ 33%, ਦੂਜੇ ਨੰਬਰ ਤੇ ਸਾਡੇ ਕੋਲ ਪੇਪਰ ਦੇ ਚਾਂਸ ਆ ਕਿ 2025 ਵਿੱਚ ਆ ਜਾਊਗਾ। ਸੋ ਜੇ ਹੁਣ ਵੀ ਮੌਕਾ ਨਾ ਸਾਂਭਿਆ, ਹੁਣ ਨਾ ਪੜ੍ਹਨਾ ਸ਼ੁਰੂ ਕੀਤਾ, ਤਾਂ ਫਿਰ ਸ਼ਾਇਦ ਇਹ ਮੌਕਾ ਦੁਬਾਰਾ 3 ਸਾਲ, ਇਸ 25 ਤੋਂ ਵੀ 3 ਸਾਲ ਬਾਅਦ ਯਾਨੀ ਕਿ 28 ਦੇ ਵਿੱਚ ਆਊਗਾ, ਇਹ ਹੋ ਸਕਦਾ। ਤੇ ਉਦੋਂ ਕਿਹੜੇ ਰਾਜੇ ਦੀ ਪ੍ਰਜਾ ਆਉਣੀ ਆ ਕਿਸੇ ਨੂੰ ਨਹੀਂ ਪਤਾ। ਆਪਣੇ ਪਿੰਡਾਂ 'ਚ ਕਹਿੰਦੇ ਸੀ ਨਾ ਵੀ ਕਿਹੜੇ ਰਾਜੇ ਦੀ ਪ੍ਰਜਾ ਆਉਣੀ ਸਾਨੂੰ ਪਤਾ ਹੋਊਗਾ। ਸੋ ਇਸ ਕਰਕੇ ਜਿਹੜੀ ਜਿਹੜੀ ਪੰਜਾਬ ਦੀ ਧੀ ਦਾ ਇਰਾਦਾ ਹੈ ਪੰਜਾਬ ਦੇ ਵਿੱਚ DSP, SDM, ਤਹਿਸੀਲਦਾਰ ਬਣਨਾ, ਖਾਸ ਕਰ ਮਾਪਿਆਂ ਦਾ ਜੇ ਇਰਾਦਾ ਹੈ ਕਿ ਅਸੀਂ ਆਪਦੀ ਬੱਚੀ ਨੂੰ ਵੱਡੇ ਅਹੁਦਿਆਂ ਤੇ ਬਿਠਾਉਣਾ, ਤੇ ਬਈ ਅੱਜ ਤੋਂ ਹੀ ਪੜ੍ਹਨਾ ਸ਼ੁਰੂ ਕਰਾ ਦਿਓ ਉਹਨੂੰ। ਹੁਣ ਇਹ ਪੇਪਰ ਦਾ ਪੈਟਰਨ ਕੀ ਆ? ਬਾਕੀ ਫਿਰ ਵੀ ਜੇ ਇੱਥੋਂ ਤੱਕ ਵੀ ਕਿਸੇ ਦਾ ਕੋਈ ਸਵਾਲ ਹੋਵੇ ਨਾ, ਸਰ ਮੇਰੇ ਹਿਸਾਬ 'ਚ ਨਹੀਂ ਆ ਰਿਹਾ ਜੀ, ਕੀ ਚੱਕਰ ਆ, ਮੈਂ ਉੱਤੇ ਨੰਬਰ ਦਿੱਤਾ ਹੋਇਆ, ਇਸ ਨੰਬਰ ਦੇ ਉੱਤੇ ਕਾਲ ਕਰਕੇ ਜਾਣਕਾਰੀ ਵੀ ਲੈ ਸਕਦੇ ਹੋ। ਨੰਬਰ ਦੇ ਉੱਤੇ ਕਾਲ ਕਰੋ, ਜਾਣਕਾਰੀ ਲਓ ਜੇ ਇੱਥੋਂ ਤੱਕ ਕੋਈ ਸਵਾਲ ਹੋਵੇ। ਹੁਣ ਆਪਾਂ ਅੱਗੇ ਚੱਲਦੇ ਹਾਂ, ਪੇਪਰ ਦੇ ਬਾਰੇ ਜਾਣਕਾਰੀ ਲੈਣੇ ਵੀ ਪੇਪਰ ਹੈ ਕੀ ਚੀਜ਼ ਆ। ਸੋ ਕਹਿੰਦੇ ਜੇ ਮੈਂ ਪੇਪਰ ਦੀ ਗੱਲ ਕਰਾਂ ਤਾਂ ਪੰਜਾਬ PCS ਦਾ ਪੇਪਰ ਹੁੰਦਾ, ਇਹ ਪੇਪਰ ਕੰਡਕਟ ਕੀਤਾ ਜਾਂਦਾ ਹੈ PPSC ਦੁਆਰਾ ਤੇ ਤਿੰਨ ਸਟੈਪ ਹੁੰਦੇ ਨੇ ਇਹਦੇ ਵਿੱਚ। ਪਹਿਲਾ ਸਟੈਪ ਹੁੰਦਾ ਪ੍ਰੀਲਿਮ ਦਾ, ਦੂਜਾ ਹੁੰਦਾ ਮੇਨਸ ਦਾ ਤੇ ਤੀਜਾ ਹੁੰਦਾ ਇੰਟਰਵਿਊ ਦਾ। ਠੀਕ ਆ। ਹੁਣ ਅੱਗੇ ਜਾਣ ਤੋਂ ਪਹਿਲਾਂ ਇੱਕ ਸਵਾਲ ਬੱਚੀ ਦਾ ਹੋਰ ਹੋ ਸਕਦਾ ਵੀ ਸਰ ਪੇਪਰ ਕੌਣ-ਕੌਣ ਦੇ ਸਕਦਾ?
ਇੱਥੇ ਮੈਂ ਦੱਸ ਦੇਣਾ ਚਾਹੁੰਦਾ, ਜੇ ਤੁਹਾਡੀ ਉਮਰ ਦੇ ਉੱਤੇ ਆਵਾਂ ਮੈਂ, ਤੁਹਾਡੀ ਕੁਆਲੀਫਿਕੇਸ਼ਨ ਦੇ ਉੱਤੇ ਤਾਂ ਆਈ ਦੱਸ ਦਿੱਤਾ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ। ਜੇ ਮੈਂ ਉਮਰ ਦੇ ਉੱਤੇ ਆਵਾਂ, 21 ਤੋਂ 37 ਸਾਲ ਦੀ ਉਮਰ ਹੋਣੀ ਚਾਹੀਦੀ ਹੈ ਜਨਰਲ ਕੈਟਾਗਰੀ ਦੀ ਬੱਚਿਆਂ ਦੇ ਲਈ, ਤੇ 21 ਤੋਂ 42 ਸਾਲ ਦੀ ਉਮਰ ਹੋਣੀ ਚਾਹੀਦੀ ਹੈ OBC ਤੇ SC ਦੀ ਬੱਚਿਆਂ ਦੇ ਲਈ। ਸੋ ਜਿਹੜੀਆਂ ਕੁੜੀਆਂ ਦੀ ਉਮਰ 21 ਤੋਂ 37 ਹੈ ਜਨਰਲ ਦੇ ਵਿੱਚ ਤੇ 21 ਤੋਂ 42 ਹੈ OBC ਤੇ SC ਦੇ ਵਿੱਚ, ਉਹ ਬੱਚੀਆਂ ਪੇਪਰ ਦੇ ਸਕਦੀਆਂ ਨੇ। ਪੜ੍ਹਾਈ ਗ੍ਰੈਜੂਏਸ਼ਨ ਹੋਣੀ ਚਾਹੀਦੀ ਹੈ ਤੇ ਤੀਜਾ ਪੁਆਇੰਟ 10ਵੀਂ ਵਿੱਚ ਪੰਜਾਬੀ ਹੋਣੀ ਚਾਹੀਦੀ ਹੈ। ਇਹ ਤਿੰਨ ਚੀਜ਼ਾਂ ਤੁਹਾਡੇ ਕੋਲ ਹੈਗੀਆਂ ਨਾ ਤਾਂ ਬਹੁਤ ਹੈ ਜੀ ਬਸ। ਉਦੋਂ ਬਾਅਦ ਪੜ੍ਹਨਾ ਹੀ ਆ, ਸੁਪਨਾ ਸੋਚਣਾ ਤੇ ਉਹਨੂੰ ਪੂਰਾ ਕਰਨਾ ਆਪਾਂ। ਹੁਣ ਜੇ PCS ਦੇ ਪੈਟਰਨ ਦੀ ਗੱਲ ਕਰਾਂ ਤਾਂ ਸਾਡੇ ਕੋਲ ਦੱਸ ਦਿੱਤਾ ਮੈਂ, ਤਿੰਨ ਹੁੰਦੇ ਨੇ। ਕੁਆਲੀਫਿਕੇਸ਼ਨ ਦੱਸ ਦਿੱਤੀ ਹੈ ਕਿਹੜੀ ਕਿਹੜੀ ਹੋਊਗੀ, ਕਲੀਅਰ ਹੋਊਗਾ। ਐਜੂਕੇਸ਼ਨ ਦੱਸ ਦਿੱਤੀ ਹੈ, ਏਜ ਦੱਸ ਦਿੱਤੀ ਹੈ ਕੀ ਹੋਊਗੀ। ਹਾਂ, DSP ਬਣਨਾ, ਹਾਈਟ ਦੀ ਗੱਲ ਕਰ ਲਾਂ ਤਾਂ 5 ਫੁੱਟ 3 ਇੰਚ ਹਾਈਟ ਚਾਹੀਦੀ ਹੈ ਕੁੜੀਆਂ ਦੀ DSP ਦੇ ਲਈ। ਤੇ ਜਿਹੜੀ ਹਾਈਟ ਹੈ ਨਾ, ਉਹ ਸਿਰਫ DSP ਦੇ ਲਈ ਹੀ ਮੈਟਰ ਕਰਦੀ ਹੈ, SDM ਤਹਿਸੀਲਦਾਰ ਦੇ ਲਈ ਨਹੀਂ ਕਰਦੀ, ਉੱਥੇ ਕੋਈ ਚੱਕਰ ਨਹੀਂ ਹਾਈਟ ਦਾ। ਤੇ ਜੇ ਮੈਂ ਏਜ ਦੀ ਗੱਲ ਕਰਾਂ, DSP ਲਈ ਥੋੜੀ ਜਿਹੀ ਏਜ ਘੱਟ ਆ, ਬਾਕੀਆਂ ਦਾ ਉਹੀ ਆ 21 ਤੋਂ 42 ਤੇ 21 ਤੋਂ 37। ਜੇ ਤੁਸੀਂ DSP ਬਣਨਾ ਫਿਰ ਉਮਰ 21 ਤੋਂ 28 ਜਨਰਲ ਕੈਟੇਗਰੀ ਦੀ ਕੁੜੀਆਂ ਦੇ ਲਈ ਤੇ 21 ਤੋਂ 33 ਹੈਗੀ ਆ OBC ਤੇ SC ਦੇ ਲਈ। DSP ਲਈ ਥੋੜੀ ਜਿਹੀ ਏਜ ਘੱਟ ਆ। ਬਾਕੀ SDM ਤਹਿਸੀਲਦਾਰ ਦੇ ਲਈ ਉਹੀ 21 ਤੋਂ 37 ਤੇ 42 ਆ, ਉਹਦੇ ਵਿੱਚ ਏਜ ਦਾ ਆਪਣਾ ਹਾਈਟ ਦਾ ਕੋਈ ਚੱਕਰ ਨਹੀਂ। DSP ਲਈ ਕੁੜੀਆਂ ਦੀ ਹਾਈਟ 5'3 ਚਾਹੀਦੀ ਆ, ਠੀਕ ਹੈ ਜੀ। ਚਲੋ ਹੁਣ ਪੇਪਰ ਦਾ ਪੈਟਰਨ ਮੈਂ ਦੱਸੂਗਾ ਤੁਹਾਨੂੰ। ਪੇਪਰ ਦੇ ਤਿੰਨ ਸਟੈਪ ਹੁੰਦੇ ਆ। ਸਭ ਤੋਂ ਪਹਿਲਾਂ ਹੁੰਦਾ ਪ੍ਰੀ ਦਾ ਪੇਪਰ, ਜਿਹੜਾ ਕਿ ਇੱਕੋ ਦਿਨ ਹੁੰਦਾ ਹੁੰਦਾ। ਮੰਨ ਲਓ ਅੱਜ ਹੋ ਗਿਆ, ਇਹਦੇ ਵਿੱਚ ਦੋ ਪੇਪਰ ਹੋਣਗੇ। ਸੋ ਪ੍ਰੀ ਦੇ ਪੇਪਰ ਦੇ ਵਿੱਚ ਦੋ ਹੁੰਦੇ ਨੇ ਜੀ। ਸਵੇਰ ਹੋਊਗਾ ਇੱਕ ਪੇਪਰ GS1 ਦਾ ਤੇ ਸ਼ਾਮ ਨੂੰ ਹੋਊਗਾ GS2 ਦਾ ਪੇਪਰ। GS1 ਦੇ ਵਿੱਚ ਉਹੀ geography, history, polity, Punjab GK, current affair ਵਗੈਰਾ ਹੁੰਦਾ। ਤੇ GS2 ਦੀ ਗੱਲ ਕਰ ਲਈਏ, ਇਹਦੇ ਵਿੱਚ ਸਾਡੇ ਕੋਲ ਮੈਥ, ਰੀਜ਼ਨਿੰਗ, ਪੰਜਾਬੀ ਤੇ ਅੰਗਰੇਜ਼ੀ ਚਾਰ ਸਬਜੈਕਟ ਹੁੰਦੇ ਨੇ। ਸੋ 200 ਨੰਬਰ ਦਾ ਇਹ ਪੇਪਰ ਆ, ਇਹ ਸਵੇਰ ਨੂੰ ਹੋਊਗਾ, ਸ਼ਾਮ ਨੂੰ ਦੂਜਾ ਪੇਪਰ ਹੋਊਗਾ, 200 ਨੰਬਰ ਦਾ ਇਹ ਆ। ਦੋਨਾਂ ਦੇ ਨੰਬਰ ਜੋੜ ਦਿੱਤੇ ਜਾਂਦੇ ਆ, 400 ਦੇ ਵਿੱਚੋਂ ਕੱਟ ਆਫ ਜਾਂਦੀ ਹੈ। ਜਿਹੜਾ ਬੱਚਾ ਇਹ ਕੱਟ ਆਫ ਕਲੀਅਰ ਕਰ ਲੈਂਦਾ, ਉਹਨੂੰ ਮੇਨਸ ਦੇ ਲਈ ਬੁਲਾਇਆ ਜਾਂਦਾ। ਹੁਣ ਮੇਨਸ ਦਾ ਪੇਪਰ ਪ੍ਰੀ ਤੋਂ ਲਗਭਗ 45-50 ਦਿਨਾਂ ਤੋਂ ਬਾਅਦ ਹੁੰਦਾ ਹੁੰਦਾ। ਅੱਜ ਪ੍ਰੀ ਹੋ ਗਿਆ, 20 ਦਿਨਾਂ ਬਾਅਦ ਰਿਜ਼ਲਟ ਆ ਗਿਆ, 20 ਦਿਨ ਅੱਗੇ ਦਿੱਤੇ ਜਾਂਦੇ ਆ। ਸੋ 40, 45, 50 ਦਿਨਾਂ ਬਾਅਦ ਮੇਨਸ ਦਾ ਪੇਪਰ ਹੁੰਦਾ। ਜਦੋਂ ਮੇਨਸ ਦੇ ਪੇਪਰ ਦੀ ਗੱਲ ਕਰਦੇ ਆ, ਉੱਥੇ ਸਾਡੇ ਕੋਲੇ 7 ਪੇਪਰ ਹੁੰਦੇ ਆ ਜੀ। ਜਿਵੇਂ ਇੱਥੇ ਦੋ ਸੀਗੇ, ਉੱਥੇ 7 ਹੁੰਦੇ ਆ। ਡੇਲੀ ਇੱਕ ਪੇਪਰ ਹੋਊਗਾ, ਠੀਕ ਆ। 3 ਘੰਟੇ ਦਾ ਪੇਪਰ ਹੁੰਦਾ, ਇੱਥੇ ਲਿਖਣ ਵਾਲਾ ਹੁੰਦਾ, ਕੁਐਸਚਨ ਦੇ ਤਾਂ ਆਨਸਰ ਲਿਖਣਾ। ਸੋ ਇਹ 7 ਪੇਪਰ ਕਰਨੇ ਨਾ, ਸੱਤਾਂ ਦੇ ਵਿੱਚ ਇੱਕ ਪੇਪਰ ਪੰਜਾਬੀ ਭਾਸ਼ਾ ਦਾ ਹੁੰਦਾ, ਇੱਕ ਪੇਪਰ ਅੰਗਰੇਜ਼ੀ ਭਾਸ਼ਾ ਦਾ ਹੁੰਦਾ, ਇੱਕ ਐਸੇ ਦਾ ਹੁੰਦਾ ਤੇ ਚਾਰ ਉਹ ਜੀਓਗ੍ਰਾਫੀ, ਹਿਸਟਰੀ, ਪੋਲਿਟੀ ਵਗੈਰਾ ਦੇ ਹੁੰਦੇ ਚਾਰ ਪੇਪਰ। ਸੱਤ ਪੇਪਰ ਇਹ ਹੋ ਗਏ। ਸੋ ਉਸ ਤੋਂ ਬਾਅਦ ਫਿਰ ਇੰਟਰਵਿਊ ਹੁੰਦੀ ਆ। ਇਹ ਸਾਰਾ ਪੈਟਰਨ ਆ ਸਾਡੇ ਕੋਲੇ। ਜੇ ਮੈਂ ਪ੍ਰੀ ਦੀ ਗੱਲ ਕਰਾਂ ਰਿਹਾ ਜੀ, ਸਾਡੇ ਕੋਲੇ GS1, GS2, 200 number, 200 number. Mains ਦੀ ਗੱਲ ਕਰਾਂ, ਸੱਤ ਪੇਪਰ ਮੈਂ ਦੱਸੇ ਸੀਗੇ, 1, 2, 3, 4, 5, 6, 7, ਤੇ ਉਸ ਤੋਂ ਬਾਅਦ ਇੰਟਰਵਿਊ ਹੁੰਦੀ ਸਾਡੇ ਕੋਲੇ 150 ਨੰਬਰ ਦੀ। ਸੋ ਇਹ ਸਾਰਿਆਂ ਦੇ ਨੰਬਰ ਜੁੜਦੇ ਆ ਤੇ ਉਸ ਤੋਂ ਬਾਅਦ ਤੁਹਾਨੂੰ ਜਿਹੜੀ ਹੈਗੀ ਉਹ ਨੌਕਰੀ ਮਿਲ ਜਾਂਦੀ ਹੈ, ਜੇ ਤੁਸੀਂ ਕੁਆਲੀਫਾਈ ਕਰ ਜਾਂਦੇ ਹੋ, ਪੇਪਰ ਕਲੀਅਰ ਹੋ ਜਾਂਦਾ ਹੈ। ਹੁਣ ਅਗਲਾ, ਹਾਂ, ਨੋਟੀਫਿਕੇਸ਼ਨ ਕਦੋਂ ਆਊਗਾ, ਇਹ ਵੀ ਸਵਾਲ ਆ। ਦੇਖੋ, ਨੋਟੀਫਿਕੇਸ਼ਨ ਕਦੋਂ ਆਊਗਾ ਮੇਰੇ ਹੱਥ ਵਸ ਨਹੀਂ ਹੈਗਾ, ਤੁਹਾਨੂੰ ਮੈਂ ਦੱਸ ਦਿੱਤਾ ਆ।
18 ਤੋਂ ਬਾਅਦ 21 ਚ ਪੇਪਰ ਹੋਇਆ ਸੀਗਾ, ਉਹਦੇ ਅਕੋਰਡਿੰਗ ਚੱਲੀਏ 24 ਚ ਪੇਪਰ ਹੋਣਾ ਚਾਹੀਦਾ ਸੀਗਾ, ਯਾਨੀ ਕਿ ਇਸ ਵਾਰ ਸਰਕਾਰ ਲੇਟ ਹੈ, ਹੈ ਨਾ? ਆਉਣਾ ਚਾਹੀਦਾ ਸੀਗਾ, ਨਹੀਂ ਆਇਆ। ਕਿੰਨਾ ਕੁ ਲੇਟ ਹੋ ਲੂਗੀ? ਸਾਲ ਹੋਰ ਲੇਟ ਹੋ ਲੂਗੀ। ਅਸੀਂ ਤਿਆਰੀ ਅੱਜ ਤੋਂ ਸ਼ੁਰੂ ਕਰਾਂਗੇ ਤਾਂ ਜਾ ਕੇ ਸਾਲ ਤੱਕ ਗੱਲ ਬਣੂਗੀ। ਮੇਰੇ ਹੱਥ ਤੁਹਾਨੂੰ ਇਨਫੋਰਮੇਸ਼ਨ ਦੇਣਾ ਉਹ ਮੈਂ ਦੇ ਰਿਹਾ, ਮੇਰੇ ਹੱਥ ਤੁਹਾਨੂੰ ਪੜ੍ਹਾਉਣਾ ਉਹ ਮੈਂ ਪੜ੍ਹਾ ਰਿਹਾ ਹਾਂ। ਸਵੇਰੇ 8 ਵਜੇ ਆਪਣੀ ਕਰੰਟ ਅਫੇਅਰਸ ਦੀ ਕਲਾਸ ਹੁੰਦੀ ਹੈ ਇਸੇ ਚੈਨਲ ਦੇ ਉੱਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਫ੍ਰੀ ਆਫ ਕਾਸਟ ਕਲਾਸ ਨੂੰ ਲਾ ਕੇ ਦੇਖੋ ਜ਼ਰੂਰ, ਪੜ੍ਹ ਕੇ ਦੇਖੋ। ਤੇ ਜਿਹੜੇ ਜਿਹੜੇ ਬੱਚਿਆਂ ਨੂੰ ਪਤਾ ਵੀ ਹੁਣ ਅਸੀਂ ਸਿਲੈਕਸ਼ਨ ਲੈਣੀ ਹੈ, ਜਿਨ੍ਹਾਂ ਨੇ ਮਨ ਬਣਾ ਲਿਆ, ਜਾਣਕਾਰੀ ਚਾਹੀਦੀ ਆ, ਨੰਬਰ ਮੈਂ ਉੱਪਰ ਦੱਸਿਆ ਸੀਗਾ, ਨੰਬਰ ਮੈਂ ਦੁਬਾਰਾ ਤੁਹਾਨੂੰ ਦਿਖਾ ਦਿੰਦਾ ਆ। ਇਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਸਾਡੇ ਸਟਾਰਟ ਹੋਏ ਬੈਚ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ। ਫੀਸ ਦੀ ਗੱਲ ਕਰ ਲਈ, 20,000 ਰੁਪਇਆ ਫੀਸ ਆ। ਜਦੋਂ ਤੱਕ ਪੇਪਰ ਨਹੀਂ ਹੁੰਦਾ, ਇਹਦੇ ਵਿੱਚ ਤੁਹਾਨੂੰ ਪਹਿਲੇ ਸਟੈਪ, ਦੂਜੇ ਸਟੈਪ, ਤੀਜੇ ਸਟੈਪ, ਤਿੰਨਾਂ ਸਟੈਪ ਦੀ ਤਿਆਰੀ ਕਰਾਈ ਜਾਊਗੀ, ਯਾਨੀ ਕਿ ਪ੍ਰੀ, ਮੇਨਸ ਤੇ ਇੰਟਰਵਿਊ ਦੀ ਤਿਆਰੀ ਕਰਾਈ ਜਾਊਗੀ। ਟੈਸਟ ਸੀਰੀਜ਼ ਪੰਜਾਬੀ ਤੇ ਅੰਗਰੇਜ਼ੀ ਵਿੱਚ ਤੁਹਾਨੂੰ ਪੜ੍ਹਾਇਆ ਜਾਊਗਾ, ਕਿਉਂਕਿ ਪੇਪਰ ਜਾਂ ਤੁਸੀਂ ਪੰਜਾਬੀ 'ਚ ਦੇ ਲਓ ਜਾਂ ਤੁਸੀਂ ਅੰਗਰੇਜ਼ੀ ਦੇ ਲਓ, ਤੁਹਾਡੀ ਆਪਸ਼ਨ ਚੋਇਸ ਹੈ ਤੁਹਾਡੇ ਕੋਲੇ। ਸੋ ਜਿਹੜੀ ਮਰਜ਼ੀ ਭਾਸ਼ਾ 'ਚ ਪੇਪਰ ਦੇ ਲਓ ਤੇ ਪੜ੍ਹਾਇਆ ਵੀ ਤੁਹਾਨੂੰ ਪੰਜਾਬੀ ਤੇ ਅੰਗਰੇਜ਼ੀ ਵਿੱਚ ਹੀ ਜਾਊਗਾ। ਅਸੀਂ ਜਿਹੜਾ ਸਟੱਡੀ ਮਟੀਰੀਅਲ ਪ੍ਰੋਵਾਈਡ ਕਰਾਂਗੇ ਉਹ ਪੰਜਾਬੀ ਤੇ ਅੰਗਰੇਜ਼ੀ ਵਿੱਚ ਹੋਊਗਾ। ਸੋ ਇਹਦੇ ਲਈ ਸਾਡੇ ਕੋਲੇ ਆਹ ਨੰਬਰ ਦਿੱਤਾ ਗਿਆ, ਇਹਦੇ ਉੱਤੇ ਕਾਲ ਕਰੋ, ਜਾਣਕਾਰੀ ਲਓ। ਐਡਮਿਸ਼ਨ ਦੇ ਬਾਰੇ ਲੈਣੀ ਆ ਜਾਣਕਾਰੀ ਉਹ ਲੈ ਲਓ, ਕੋਈ ਹੋਰ ਜਾਣਕਾਰੀ ਚਾਹੀਦੀ ਆ ਉਹ ਕਰ ਲਓ। ਮੇਰੇ ਨਾਲ ਗੱਲ ਕਰਨੀ ਆ, ਮੇਰੀ ਟੀਮ ਨੂੰ ਕਹਿ ਦਿਓ, ਮੇਰੇ ਨਾਲ ਗੱਲ ਵੀ ਕਰਾ ਦੂਗੀ। ਮੌਕਾ ਹੁੰਦਾ ਵਾਰ-ਵਾਰ ਨਹੀਂ ਮਿਲਦਾ। ਕਹਿੰਦੇ ਜਿਹਨੂੰ ਇਹ ਦੀਦਾ ਨਾ ਦੂਰਦਰਸ਼ੀ ਸੋਚ ਹੋਵੇ, ਉਹਨੂੰ ਅੱਜ ਤੋਂ ਸਾਲ ਡੇਢ ਸਾਲ ਬਾਅਦ ਆਪਣੇ ਆਪ ਨੂੰ ਉਹ ਬੱਚਾ ਜਾਂ ਉਹ ਬੱਚੀ ਡੀਐਸਪੀ, ਐਸਡੀਐਮ, ਤਹਿਸੀਲਦਾਰ ਦੀ ਕੁਰਸੀ ਤੇ ਦੇਖੂਗੀ। ਤੇ ਜਿਹਦੀ ਸੋਚ ਦੂਰਦਰਸ਼ੀ ਨਹੀਂ ਹੈਗੀ, ਹੋ ਸਕਦਾ ਉਹ ਜਾਂਦਾ ਹੋਇਆ ਥੱਲੇ ਕੋਈ ਮਾੜਾ ਚੰਗਾ ਕਮੈਂਟ ਵੀ ਕਰਕੇ ਜਾਵੇ, ਕਿਉਂਕਿ ਹੋ ਸਕਦਾ ਇਸ ਵੀਡੀਓ ਨਾਲ ਉਹਦਾ ਬਹੁਤ ਵੱਡਾ ਨੁਕਸਾਨ ਹੋ ਜਾਵੇ, ਕਿਉਂਕਿ ਇਹ ਵੀਡੀਓ ਜਿਹਨੇ ਸਬਰ ਨਾਲ ਸੁਣ ਲਈ ਨਾ, ਹੋ ਸਕਦਾ ਉਹਦੀ ਕੋਈ ਕਿਡਨੀ 'ਚ ਸਮੱਸਿਆ ਆ ਜਾਵੇ। ਮੇਰੀ ਵੀਡੀਓ ਇੰਨੀ ਮਾੜੀ ਤਾਂ ਹੈਗੀ ਹੈ ਨਾ, ਸਹੀ ਗੱਲ ਹੈ ਨਾ? ਮਤਲਬ ਹੁੰਦੇ ਕਈ ਬੱਚੇ ਵੀ ਉਹੀ ਕਰਤਾ ਜੀ ਇਹਨੇ ਕਰਤਾ ਜੋ ਕਰਤਾ। ਇਨਫੋਰਮੇਸ਼ਨ ਨਾਲ ਮੈਂ ਕਿਸੇ ਨੂੰ ਅੱਜ ਤੱਕ ਬੁਖਾਰ ਚੜ੍ਹਦਾ ਨਹੀਂ ਦੇਖਿਆ। ਜੇ ਕਿਸੇ ਨੂੰ ਚੜ੍ਹ ਗਿਆ ਹੋਇਆ ਤਾਂ ਮੈਨੂੰ ਬਾਈ ਜ਼ਰੂਰ ਦੱਸ ਦਿਓ ਜੀ, ਠੀਕ ਹੈ? ਚਲੋ, ਸੋ ਇਹ ਸੀ ਆਪਣੇ ਕੋਲ ਇਨਫੋਰਮੇਸ਼ਨ ਵਾਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ, ਇਹਨੂੰ ਲਾਈਕ ਜ਼ਰੂਰ ਕਰ ਦਿਓ। ਬਾਕੀ ਹਾਂ, ਐਡਮਿਸ਼ਨ ਦੇ ਲਈ ਇਸ ਨੰਬਰ ਦੇ ਉੱਤੇ ਕਾਲ ਕਰਕੇ ਜਾਣਕਾਰੀ ਤੁਸੀਂ ਲੈ ਸਕਦੇ ਹੋ। ਕਲਾਸਾਂ ਆਪਣੀਆਂ ਸਟਾਰਟ ਨੇ, ਤੁਸੀਂ ਵੀ ਜੁਆਇਨ ਕਰੋ ਤੇ ਵਧੀਆ ਤਰੀਕੇ ਨਾਲ ਵਿਦ ਗਾਈਡੈਂਸ, ਵਿਦ ਮੈਂਟਰਸ਼ਿਪ ਤੁਸੀਂ ਆਪਣੀ ਪੜ੍ਹਾਈ ਨੂੰ ਕੰਟੀਨਿਊ ਕਰ ਸਕਦੇ ਹੋ। ਮੇਰੀ ਰਿਕੁਐਸਟ ਆ ਮੇਰੇ ਛੋਟੇ ਭੈਣ ਭਾਈਆਂ ਨੂੰ, ਜੇ ਮੈਥੋਂ ਕੋਈ ਵੱਡਾ ਉਹਨੂੰ ਵੀ ਰਿਕੁਐਸਟ ਆ, ਨੋਟੀਫਿਕੇਸ਼ਨ ਦੀ ਵੇਟ ਨਾ ਕਰੋ, ਪੜ੍ਹ ਲਓ, ਆਪਾਂ ਨੌਕਰੀ ਲਵਾਂਗੇ ਜੀ, ਠੀਕ ਹੈ? ਚਲੋ ਜੀ, ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।